ਸਲੋਕ ਮਹੱਲਾ ਤੀਜਾ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ। ਨਾਮੇ ਕਾਰਜ ਸਿੱਧ ਹੈ, ਸਹਜੇ ਹੋਏ ਸੋ ਹੋਏ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ, ਅੰਗ 548, 549 ਦੇ ਉੱਪਰ। ਸੋ ਵਾਰ ਦੀ ਦੂਸਰੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਕਹਿੰਦੇ, ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ। ਨਾਨਕ ਗਿਆਨੀ ਜਗ ਜੀਤਾ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਗਿਆਨਵਾਨ ਪੁਰਸ਼ਾਂ ਨੇ ਜਗਤ ਨੂੰ ਜਿੱਤਣਾ ਕੀਤਾ ਹੈ। ਕਿਹੜੇ ਜਗਤ ਨੂੰ? ਕਹਿੰਦੇ ਜਗ ਜੀਤਾ ਸਭ ਕੋਏ, ਜਿਹੜੇ ਜਗਤ ਨੇ ਸਾਰਿਆਂ ਨੂੰ ਜਿੱਤਿਆ ਨਾ ਭਾਈ, ਗਿਆਨਵਾਨ ਪੁਰਸ਼ਾਂ ਨੇ ਉਸ ਜਗਤ ਨੂੰ ਜਿੱਤਣਾ ਕੀਤਾ ਹੈ। ਸੋ ਮਹਾਰਾਜ ਕਹਿੰਦੇ, ਨਾਮੇ ਕਾਰਜ ਸਿੱਧ ਹੈ, ਸਹਜੇ ਹੋਏ ਸੋ ਹੋਏ। ਨਾਮੇ ਕਾਰਜ ਸਿੱਧ ਹੈ, ਨਾਮ ਦੇ ਦੁਆਰਾ ਉਹਨਾਂ ਦੇ ਸਾਰੇ ਕਾਰਜ ਹੀ ਸਿੱਧ ਹੁੰਦੇ ਨੇ, ਸਫਲੇ ਹੁੰਦੇ ਨੇ। ਤੇ ਫਿਰ ਮਹਾਰਾਜ ਕਹਿੰਦੇ, ਸਹਜੇ ਹੋਏ ਸੋ ਹੋਏ, ਫਿਰ ਸਹਿਜ ਸੁਭਾਅ ਹੀ ਸੁਤੇ ਸਿੱਧੀ ਜੋ ਹੁੰਦਾ ਸੋ ਹੋ ਵੀ ਜਾਵੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਬੇਪਰਵਾਹ ਹੋ ਜਾਂਦੇ ਨੇ। ਭਾਵ ਕਿ ਪਰਮੇਸ਼ਰ ਦੇ ਭਾਣੇ ਅਨੁਸਾਰ ਜੀਵਨ ਦੇ ਵਿੱਚ ਆਉਣ ਵਾਲੇ ਦੁੱਖਾਂ ਔਰ ਸੁੱਖਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਨ। ਕਹਿੰਦੇ, ਗੁਰਮਤਿ ਮਤਿ ਅਚਲ ਹੈ, ਚਲਾਏ ਨਾ ਸਕੈ ਕੋਏ। ਭਗਤਾਂ ਕਾ ਹਰਿ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਗੁਰਮਤਿ ਮਤ ਅਚਲ ਹੈ, ਗੁਰੂ ਮਹਾਰਾਜ ਜੀਆਂ ਦੀ ਮੱਤ ਧਾਰਨ ਕਰਕੇ ਉਹਨਾਂ ਦੀ ਆਪਦੀ ਮੱਤ ਅਚਲ ਹੋ ਜਾਂਦੀ ਹੈ, ਅਟਲ ਜਾਂ ਅਡੋਲ ਹੋ ਜਾਂਦੀ ਹੈ, ਹਿੱਲ ਹੋ ਜਾਂਦੀ, ਚੰਚਲ ਨਹੀਂ ਰਹਿ ਜਾਂਦੀ। ਔਰ ਮਹਾਰਾਜ ਕਹਿੰਦੇ, ਚਲਾਏ ਨਾ ਸਕੈ ਕੋਏ, ਫਿਰ ਕੋਈ ਵੀ ਉਹਨਾਂ ਦੀ ਮੱਤ ਨੂੰ ਚਲਾ ਨਹੀਂ ਸਕਦਾ, ਡੁਲਾ ਨਹੀਂ ਸਕਦਾ। ਕਹਿੰਦੇ, ਭਗਤਾਂ ਕਾ ਹਰਿ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ।
ਭਗਤਾ ਕਾ ਹਰਿ ਅੰਗੀਕਾਰ ਕਰੇ, ਅਰਥਾਤ ਕਿ ਉਹ ਹਰੀ ਪਰਮੇਸ਼ਰ ਫਿਰ ਆਪਣੇ ਭਗਤਾਂ ਦਾ ਅੰਗੀਕਾਰ ਅਰਥਾਤ ਪੱਖ ਕਰਦੇ ਹਨ। ਔਰ ਮਹਾਰਾਜ ਕਹਿੰਦੇ ਇਸ ਤਰ੍ਹਾਂ ਉਹਨਾਂ ਦਾ ਕਾਰਜ ਸੁਹਾਵਾ ਹੋਏ, ਅਰਥਾਤ ਕਿ ਉਹਨਾਂ ਦਾ ਹਰ ਕੰਮ ਹੀ ਰਾਸ ਆਉਂਦਾ ਹੈ, ਹਰ ਕਾਰਜ ਹੀ ਸੁਹਾਵਣਾ ਹੋ ਜਾਂਦਾ ਹੈ, ਸ਼ੋਭਨੀਕ ਹੋ ਜਾਂਦਾ ਹੈ। ਕਹਿੰਦੇ ਮਨਮੁਖ ਮੂਲਹੁ ਭੁਲਾਇਨ ਵਿਚ ਲਬ ਲੋਭ ਅਹੰਕਾਰ। ਝਗੜਾ ਕਰਦਿਆਂ ਅਨਦਿਨ ਗੁਦਰੈ ਸ਼ਬਦ ਨ ਕਰੈ ਵਿਚਾਰ। ਮਨਮੁਖ ਮੂਲਹੁ ਭੁਲਾਇਨ, ਜਿਹੜੇ ਮਨਮੁਖ ਨੇ, ਆਪ ਹੁਦਰੇ ਨਿਗੁਰੇ ਜਾਂ ਭੁੱਲੜ ਨੇ, ਉਹ ਤਾਂ ਮੂਲੋਂ ਹੀ, ਮੁੱਢੋਂ ਹੀ, ਧੁਰ ਦਰਗਾਹੋਂ ਹੀ ਪਰਮੇਸ਼ਰ ਦੇ ਭੁਲਾਏ ਹੋਏ ਹਨ, ਭਟਕਾਏ ਹੋਏ ਹਨ, ਖੁੰਝਾਏ ਹੋਏ ਹਨ, ਰਾਹੋਂ ਕੁਰਾਹੇ ਪਾਏ ਹੋਏ ਹਨ। ਕਿਵੇਂ? ਮਹਾਰਾਜ ਕਹਿੰਦੇ ਵਿੱਚ ਲਬ ਲੋਭ ਅਹੰਕਾਰ, ਉਹ ਲਬ ਲੋਭ ਅਤੇ ਅਹੰਕਾਰ ਵਗੈਰਾ ਦੇ ਵਿੱਚ ਗਲਤਾਨ ਹਨ। ਇਸ ਤਰ੍ਹਾਂ ਪਰਮੇਸ਼ਰ ਦੇ ਭੁਲਾਏ ਹੋਏ ਨੇ ਭਾਈ। ਔਰ ਕਰਦੇ ਕੀ ਨੇ ਸਾਰਾ ਜੀਵਨ ਆਪਣੇ ਜੀਵਨ ਦੇ ਵਿੱਚ? ਕਹਿੰਦੇ ਝਗੜਾ ਕਰਦਿਆਂ ਅਨਦਿਨ ਗੁਦਰੈ ਸ਼ਬਦ ਨ ਕਰੈ ਵਿਚਾਰ। ਤੇ ਲੜਾਈਆਂ ਝਗੜੇ ਕਰਦਿਆਂ ਹੀ, ਫਸਾਦ ਕਰਦਿਆਂ ਹੀ ਮਹਾਰਾਜ ਕਹਿੰਦੇ ਉਹਨਾਂ ਦੇ ਰਾਤ ਦਿਨ ਅਰਥਾਤ ਸਾਰਾ ਜੀਵਨ ਗੁਜ਼ਰ ਜਾਂਦਾ ਹੈ। ਪਰੰਤੂ ਪਾਤਸ਼ਾਹ ਕਹਿੰਦੇ ਸ਼ਬਦ ਨਾ ਕਰੈ ਵਿਚਾਰ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਉਹ ਵਿਚਾਰ ਹੀ ਨਹੀਂ ਕਰਦੇ, ਚਿੰਤਨ ਹੀ ਨਹੀਂ ਕਰਦੇ। ਕਹਿੰਦੇ ਸੁਧ ਮਤਿ ਕਰਤੈ ਹਿਰ ਲਈ ਬੋਲਨ ਸਭ ਵਿਕਾਰ। ਉਹਨਾਂ ਦੀ ਸੁੱਧ ਅਰਥਾਤ ਸੋਹਣੀ ਬੁੱਧੀ, ਸੋਹਣੀ ਅਕਲ ਅਤੇ ਮੱਤ ਵਗੈਰਾ ਕਰਤੇ ਪੁਰਖ ਨੇ ਆਪ ਹੀ ਮਾਨੋ ਹਿਰ ਲਈ, ਭਾਵ ਖਿੱਚ ਲਈ ਹੈ, ਖੱਸ ਲਈ ਹੈ ਜਾਂ ਖੋਹ ਲਈ ਹੈ। ਔਰ ਮਹਾਰਾਜ ਕਹਿੰਦੇ ਬੋਲਨ ਸਭ ਵਿਕਾਰ, ਤੇ ਉਹ ਸਾਰਾ ਕੁਝ ਜੋ ਵੀ ਬੋਲਦੇ ਨੇ ਨਾ, ਬੇਕਾਰ ਅਰਥਾਤ ਵਿਅਰਥ ਜਾਂ ਫਜ਼ੂਲ ਜਾਂ ਫਿਰ ਵਿਕਾਰੀ ਗੱਲਾਂ ਹੀ ਕਰਦੇ ਹਨ, ਔਗਣਾਂ ਦੇ ਨਾਲ ਭਰੀਆਂ ਗੱਲਾਂ ਹੀ ਕਰਦੇ ਹਨ। ਕਹਿੰਦੇ ਦਿੱਤਾ ਕਿਤੈ ਨਾ ਸੰਤੋਖੀਅਨ ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰਾ। ਦਿੱਤਾ ਕਿਤੈ ਨਾ ਸੰਤੋਖੀਅਨ, ਮਹਾਰਾਜ ਕਹਿੰਦੇ ਕਿਸੇ ਦੁਆਰਾ ਦਿੱਤੀ ਹੋਈ ਦਾਤ ਦੇ ਦੁਆਰਾ ਵੀ ਉਹ ਸੰਤੋਖ ਦੇ ਵਿੱਚ ਨਹੀਂ ਆਉਂਦੇ, ਜਾਂ ਫਿਰ ਕਿੰਨੀਆਂ ਵੀ ਦਾਤਾਂ ਦੇ ਦੁਆਰਾ ਉਹ ਸਬਰ ਸ਼ੁਕਰ ਦੇ ਵਿੱਚ ਨਹੀਂ ਆਉਂਦੇ, ਰੱਜਦੇ ਨਹੀਂ, ਧਰਾਪਦੇ ਨਹੀਂ। ਕਿਉਂਕਿ ਪਾਤਸ਼ਾਹ ਕਹਿੰਦੇ ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ, ਉਹਨਾਂ ਦੇ ਅੰਦਰ ਤ੍ਰਿਸ਼ਨਾ ਬਹੁਤ ਹੈ। ਮਹਾਰਾਜ ਕਹਿੰਦੇ ਭੁੱਖ ਤੇ ਬਹੁਤ ਹੈ, ਲਾਲਸਾ ਬਹੁਤ ਹੈ ਪਦਾਰਥਾਂ ਦੇ, ਔਰ ਮਹਾਰਾਜ ਕਹਿੰਦੇ ਅਗਿਆਨਤਾ ਦਾ ਹਨੇਰਾ ਬਹੁਤ ਹੈ ਉਹਨਾਂ ਦੇ ਅੰਦਰ। ਸੋ ਪਾਤਸ਼ਾਹ ਕਹਿੰਦੇ ਨਾਨਕ ਮਨਮੁਖਾਂ ਨਾਲੋਂ ਟੁੱਟਿਆ ਭਲੀ ਜਿਨ੍ਹਾਂ ਮਾਇਆ ਮੋਹ ਪਿਆਰਾ।
ਨਾਨਕ ਮਨਮੁਖਾਂ ਨਾਲੋਂ ਟੁੱਟੀਆ ਭਲੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਐਸੇ ਮਨਮੁਖਾਂ ਦੇ ਨਾਲੋਂ, ਐਸੇ ਆਪ ਹੁਦਰੇ ਨਿਗੁਰਿਆਂ ਦੇ ਨਾਲੋਂ, ਭੁੱਲੜਾਂ ਦੇ ਨਾਲੋਂ ਤੇ ਟੁੱਟੀ ਹੀ ਭਲੀ ਆ। ਮਹਾਰਾਜ ਕਹਿੰਦੇ ਕਿਹੜਿਆਂ ਦੇ ਨਾਲੋਂ? ਕਹਿੰਦੇ ਜਿਨ੍ਹਾਂ ਮਾਇਆ ਮੋਹ ਪਿਆਰ, ਜਿਨ੍ਹਾਂ ਨੂੰ ਮਾਇਆ ਦੇ ਨਾਲ ਮੋਹ ਪਿਆਰ ਹੈ ਭਾਈ, ਇਹਨਾਂ ਦੇ ਨਾਲੋਂ ਟੁੱਟੀ ਹੀ ਭਲੀ ਹੈ, ਚੰਗੀ ਹੈ। ਸੋ ਅੱਗੋਂ ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਕਿਰਪਾ ਕਰਦੇ ਨੇ ਦੂਸਰੀ ਪੌੜੀ ਦੇ ਨਾਲ। ਮਹੱਲਾ ਤੀਜਾ। ਤਿਨ ਭਉ ਸੰਸਾ ਕਿਆ ਕਰੇ ਜਿਨ ਸਤਿਗੁਰ ਸਿਰ ਕਰਤਾਰਾ। ਧੁਰ ਤਿਨ ਕੀ ਪੈਜ ਰਖਦਾ ਆਪੇ ਰਖਣਹਾਰਾ। ਤਿਨ ਭਉ ਸੰਸਾ ਕਿਆ ਕਰੇ, ਮਹਾਰਾਜ ਕਹਿੰਦੇ ਉਹਨਾਂ ਦਾ, ਗੁਰਮੁਖਾਂ ਗੁਰੂ ਪਿਆਰਿਆਂ ਦਾ ਭਉ ਅਰਥਾਤ ਡਰ ਅਤੇ ਸੰਸਾ ਅਰਥਾਤ ਕਿ ਸ਼ੱਕ ਸ਼ੁਬਾ ਭਲਾ ਕੀ ਵਿਗਾੜ ਸਕਦਾ ਹੈ। ਕਿਹਨਾਂ ਦਾ? ਜਿਨ ਸਤਿਗੁਰ ਸਿਰ ਕਰਤਾਰ, ਜਿਨ੍ਹਾਂ ਦੇ ਸਿਰ ਤੇ ਸਤਿਗੁਰੂ ਪਾਤਸ਼ਾਹ ਨੇ, ਸਾਰੇ ਜਗਤ ਨੂੰ ਪੈਦਾ ਕਰਨੇ ਵਾਲੇ ਕਰਤਾਰ ਜੀ ਨੇ, ਉਹਨਾਂ ਦਾ ਮਹਾਰਾਜ ਕਹਿੰਦੇ ਡਰ ਭਉ ਤੇ ਸੰਸਾ ਭਲਾ ਕੀ ਵਿਗਾੜ ਸਕਦਾ ਹੈ, ਭਾਵ ਕਿ ਕੁਝ ਵੀ ਨਹੀਂ। ਕਹਿੰਦੇ ਧੁਰ ਤਿਨ ਕੀ ਪੈਜ ਰਖਦਾ ਆਪੇ ਰਖਣਹਾਰਾ। ਧੁਰ ਤਿਨ ਕੀ ਪੈਜ ਰੱਖਦਾ, ਕਿਉਂਕਿ ਧੁਰ ਦਰਗਾਹੋਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੀ ਲਾਜ ਪੱਤ ਰੱਖਦਾ ਹੈ। ਕਿਹੜਾ ਅਕਾਲ ਪੁਰਖ? ਕਹਿੰਦੇ ਆਪੇ ਰੱਖਣਹਾਰ, ਜਿਹੜਾ ਆਪ ਹੀ ਰੱਖਿਅਕ ਹੈ ਨਾ, ਆਪ ਹੀ ਰੱਖਣਹਾਰਾ ਹੈ, ਜੀਵਾਂ ਦੀ ਰੱਖਿਆ ਕਰਨੇ ਵਾਲਾ, ਉਹ ਭਾਈ ਉਹਨਾਂ ਗੁਰਮੁਖਾਂ ਦੀ ਰੱਖਿਆ ਕਰਦਾ ਹੈ ਧੁਰ ਦਰਗਾਹ ਤੋਂ। ਕਹਿੰਦੇ ਮਿਲ ਪ੍ਰੀਤਮ ਸੁਖ ਪਾਇਆ ਸੱਚਾ ਸ਼ਬਦ ਵਿਚਾਰਾ। ਨਾਨਕ ਸੁਖ ਦਾਤਾ ਸੇਵਿਆ ਆਪੇ ਪਰਖਣਹਾਰਾ। ਮਿਲ ਪ੍ਰੀਤਮ ਸੁਖ ਪਾਇਆ, ਤੇ ਮਹਾਰਾਜ ਕਹਿੰਦੇ ਉਹਨਾਂ ਨੇ ਆਪਣੇ ਪ੍ਰੀਤਮ ਦੇ ਨਾਲ, ਪਿਆਰੇ ਦੇ ਨਾਲ, ਪ੍ਰਭੂ ਪਰਮੇਸ਼ਰ ਦੇ ਨਾਲ ਮਿਲ ਕੇ ਸੁਖ ਪਾਉਣਾ ਕੀਤਾ ਹੈ। ਕਿਹਨਾਂ ਨੇ? ਸੱਚਾ ਸ਼ਬਦ ਵਿਚਾਰ। ਕਿਵੇਂ ਪਾਉਣਾ ਕੀਤਾ? ਉਹ ਸੱਚੇ ਪਰਮੇਸ਼ਰ ਦੇ ਸ਼ਬਦ ਦੀ ਵਿਚਾਰ ਦੇ ਸਦਕਾ ਗੁਰਮੁਖਾਂ ਗੁਰੂ ਪਿਆਰਿਆਂ ਨੇ ਸੁਖ ਪਾਉਣਾ ਕੀਤਾ ਹੈ। ਗੁਰਬਾਣੀ ਦੀ ਵਿਚਾਰ ਦੇ ਸਦਕਾ, ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੇ ਚਿੰਤਨ ਦੇ ਸਦਕਾ ਉਹਨਾਂ ਨੇ ਸੁਖ ਪਾਉਣਾ ਕੀਤਾ ਹੈ। ਨਾਨਕ ਸੁਖ ਦਾਤਾ ਸੇਵਿਆ ਆਪੇ ਪਰਖਣਹਾਰਾ। ਨਾਨਕ ਸੁਖ ਦਾਤਾ ਸੇਵਿਆ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਸੁੱਖਾਂ ਦੀ ਦਾਤ ਕਰਨੇ ਵਾਲਾ ਸੁੱਖ ਦਾਤਾ ਸੇਵਿਆ, ਅਰਥਾਤ ਉਹਦਾ ਸਿਮਰਨ ਕੀਤਾ ਹੈ। ਔਰ ਮਹਾਰਾਜ ਕਹਿੰਦੇ ਆਪੇ ਪਰਖਣਹਾਰ, ਔਰ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਪਰਖਣਹਾਰਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਭਾਵ ਕਿ ਉਹਨਾਂ ਦੀਆਂ ਪਰਖਾਂ ਕਰਕੇ ਉਹਨਾਂ ਨੂੰ ਪਰਖਾਂ ਦੇ ਵਿੱਚੋਂ ਪਾਸ ਵੀ ਆਪ ਹੀ ਕਰਦੇ ਨੇ ਪਾਤਸ਼ਾਹ, ਸਫਲੇ ਵੀ ਆਪ ਹੀ ਕਰਦੇ ਨੇ। ਸੋ ਅੱਗੋਂ ਆਪਣੀ ਵਾਰ ਦੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ।
ਪਉੜੀ। ਜੀਅ ਜੰਤ ਸਭ ਤੇਰਿਆ ਤੂੰ ਸਭਨਾ ਰਾਸਿ। ਜਿਸਨੋ ਤੂੰ ਦੇਹਿ ਤਿਸ ਸਭ ਕਿਛ ਮਿਲੈ, ਕੋਈ ਹੋਰ ਸਰੀਕ ਨਾਹੀ ਤੁਧ ਪਾਸ। ਜੀਅ ਜੰਤ ਸਭ ਤੇਰਿਆ ਤੂੰ ਸਭਨਾ ਰਾਸ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਹ ਜਿੰਨਾ ਵੀ ਜੀਆ ਜੰਤ ਹੈ ਸਾਰੇ ਤੇਰੇ ਹੀ ਨੇ ਪਾਤਸ਼ਾਹ ਜੀ। ਔਰ ਤੂੰ ਸਭਨਾ ਰਾਸ, ਤੇ ਸਾਰੇ ਜੀਵਾਂ ਦੀ ਤੂੰ ਰਾਸ ਪੂੰਜੀ ਹੈ, ਧਨ ਦੌਲਤ ਹੈ ਪਾਤਸ਼ਾਹ ਜੀ। ਕਹਿੰਦੇ ਜਿਸਨੋ ਤੂੰ ਦੇਹਿ ਤਿਸ ਸਭ ਕਿਛ ਮਿਲੈ, ਕੋਈ ਹੋਰ ਸਰੀਕ ਨਾਹੀ ਤੁਧ ਪਾਸ। ਜਿਸਨੋ ਤੂੰ ਦੇਹਿ ਤਿਸ ਸਭ ਕਿਛ ਮਿਲੈ, ਤੇ ਜਿਹਨੂੰ ਤੂੰ ਆਪ ਤੁਰ ਉੱਠ ਕੇ ਦਾਤ ਕਰਦਾ ਪਾਤਸ਼ਾਹ, ਉਹਨੂੰ ਸਾਰਾ ਕੁਝ ਹੀ ਮਿਲ ਜਾਂਦਾ ਹੈ। ਕੋਈ ਵੀ ਭੁੱਖ ਉਹਦੀ ਬਕਾਇਆ ਨਹੀਂ ਰਹਿ ਜਾਂਦੀ ਜਿਹਨੂੰ ਤੁਸੀਂ ਦਾਤ ਕਰਦੇ ਜੇ। ਕਹਿੰਦੇ ਕੋਈ ਹੋਰ ਸਰੀਕ ਨਾਹੀ ਤੁਧ ਪਾਸ, ਤੇ ਤੇਰੇ ਪਾਸ ਅਥਵਾ ਤੇਰੇ ਕੋਲ ਤੇਰੇ ਵਰਗਾ ਕੋਈ ਹੋਰ, ਤੇਰਾ ਕੋਈ ਸ਼ਰੀਕ ਜਾਂ ਕੋਈ ਤੇਰੇ ਬਰਾਬਰ ਦੀ ਕੋਈ ਸ਼ਕਤੀ ਵੀ ਹੈ ਨਹੀਂ। ਤੂੰ ਮਹਾਰਾਜ ਕੇਵਲ ਤੇ ਕੇਵਲ ਇੱਕ ਹੈ। ਕਹਿੰਦੇ ਤੂੰ ਇੱਕੋ ਦਾਤਾ ਸਭਸ ਦਾ ਹਰਿ ਪਹਿ ਅਰਦਾਸ। ਤੂੰ ਇੱਕੋ ਦਾਤਾ ਸਭਸ ਦਾ, ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਰਿਆਂ ਦਾ ਇੱਕ ਹੀ ਦਾਤਾ ਹੈ। ਹਰਿ ਪਹਿ ਅਰਦਾਸ, ਤੇ ਹਰੀ ਜੀ ਤੁਹਾਡੇ ਚਰਨਾਂ ਦੇ ਵਿੱਚ ਸਾਡੀ ਅਰਦਾਸ, ਬੇਨਤੀ, ਜੋਦੜੀ, ਫਰਿਆਦ ਹੈ। ਕਹਿੰਦੇ ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲਹੈ, ਸੋ ਜਨ ਸਾਬਾਸ। ਜਿਸ ਦੀ ਤੁਧ ਭਾਵੈ, ਜਿਹਦੀ ਮਹਾਰਾਜ ਕਹਿੰਦੇ ਤੈਨੂੰ ਭਾਉਂਦੀ ਹੈ, ਤੇਰੀ ਮੌਜ ਹੁੰਦੀ ਹੈ ਨਾ, ਉਹਦੀ ਤੂੰ ਮੰਨ ਲੈਂਦਾ ਹੈ, ਉਸ ਦੀ ਬੇਨਤੀ ਫਰਿਆਦ ਜਾਂ ਜੋਦੜੀ ਤੂੰ ਕਬੂਲ ਕਰ ਲੈਂਦਾ ਹੈ। ਸੋ ਜਨ ਸਾਬਾਸ, ਤੇ ਉਸ ਜਨ ਦੇ ਸ਼ਾਬਾਸ਼ ਮਹਾਰਾਜ ਕਹਿੰਦੇ। ਧੰਨਤਾ ਯੋਗ ਹੈ ਉਹ ਗੁਰਮੁਖ ਗੁਰੂ ਪਿਆਰਾ, ਜਿਹਦੀ ਅਰਦਾਸ ਤੈਨੂੰ ਭਾ ਜਾਂਦੀ ਹੈ ਤੇ ਜਿਹਦੀ ਅਰਦਾਸ ਤੂੰ ਮੰਨ ਲੈਂਦਾ ਹੈ। ਕਹਿੰਦੇ ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ। ਸਭ ਤੇਰਾ ਚੋਜ ਵਰਤਦਾ, ਸਾਰੇ ਪਾਸੇ ਸਾਰੇ ਜਹਾਨ ਦੇ ਵਿੱਚ, ਜਗਤ ਦੇ ਵਿੱਚ ਤੇਰਾ ਹੀ ਚੋਜ ਅਥਵਾ ਕੌਤਕ ਵਰਤ ਰਿਹਾ, ਤੇਰੀ ਕਰਾਮਾਤ ਹੀ ਵਰਤ ਰਹੀ ਹੈ ਮਹਾਰਾਜ, ਤੇਰਾ ਵਿਸਮਾਦ ਹੀ ਵਰਤ ਰਿਹਾ ਹੈ। ਦੁੱਖ ਸੁੱਖ ਤੁਧ ਪਾਸ, ਤੇ ਸਾਡਾ ਦੁੱਖ ਵੀ ਤੇ ਸਾਡਾ ਸੁੱਖ ਵੀ ਮਹਾਰਾਜ ਤੇਰੇ ਪਾਸ ਹੈ, ਤੇਰੇ ਚਰਨਾਂ ਦੇ ਵਿੱਚ ਹੈ। ਭਾਵ ਕਿ ਸੁੱਖ ਵੇਲੇ ਅਸੀਂ ਕੇਵਲ ਤੇ ਕੇਵਲ ਤੇਰਾ ਹੀ ਸ਼ੁਕਰਾਨਾ ਕਰਦੇ ਹਾਂ, ਦੁੱਖਾਂ ਵੇਲੇ ਫਰਿਆਦ ਵੀ ਤੇਰੇ ਚਰਨਾਂ ਵਿੱਚ ਹੀ ਕਰਨੀ ਕਰਦੇ ਹਾਂ। ਕਹਿੰਦੇ ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲਹੈ, ਸੋ ਜਨ ਸਾਬਾਸ। ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।